ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਪਸ਼ੂ ਹੋ ਗਏ ਜੀ ਖੜੇ, ਲਾਈਟ ਜਾ ਵੜੀ, ਪਰ ਆਏ ਆ ਹਵਾ ਤਾਂ ਬਹੁਤ ਠੰਡੀ ਚੱਲੀ ਜਾਂਦੀ। ਹਵਾ ਕਿਹੜੀ ਚੱਲੀ ਜਾਂਦੀ ਹੈ ਜੀ? ਨੇਰੀ ਚੱਲੀ ਜਾਂਦੀ ਹੈ, ਨੇਰ ਖਾਤਾ ਆਏ ਆਈ ਜਾਂਦੀ ਹੈ ਫੁੱਲ। ਹਜੇ ਆਪਣੇ ਤਾਂ ਇੱਧਰ ਥੋੜੀ ਆ, ਉਹ ਉਧਰ ਬੈਕ ਸਾਈਡ ਦੇਖੋ, ਧੁੰਦਲਾ ਧੁੰਦਲਾ ਦੀਂਦਾ ਨਹੀਂ ਹੋਣਾ ਤੇ ਦੇਖੋ, ਵਾਹ, ਬਹੁਤ ਜ਼ਿਆਦਾ ਹਨੇਰੀ ਆਈ ਜਾਂਦੀ ਹੈ। ਤੇ ਅੱਜ ਆਪਾਂ ਸਵੇਰ ਦੇ ਕੰਮ ਧੰਦੇ ਦੀ ਵੀਡੀਓ ਨਹੀਂ ਉਹ ਕਰੀ ਬਣਾਈ ਜੀ, ਆਪਾਂ ਸ਼ਾਮ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਸਵੇਰ ਦੇ ਕੰਮ ਧੰਦੇ ਆਪਾਂ ਵੀ ਕਈ ਦਿਨ ਹੀ ਹੋ ਗਏ ਆਪਾਂ ਲਗਾਤਾਰ ਅਪਲੋਡ ਕਰਦਿਆਂ ਨੂੰ। ਵੀ ਚਲੋ ਤੁਸੀਂ ਆਖੋਗੇ ਵੀ ਐਵੇਂ ਬੋਰ ਜਾ ਕਰੀ ਜਾਂਦੇ ਆ। ਮੈਂ ਕਿਹਾ ਚਲੋ ਅੱਜ ਆਪਾਂ ਸ਼ਾਮ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਿਹੜੇ ਵੀ ਮੇਰੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਹੁਣ ਟਾਈਮ ਜੀ ਸਾਢੇ ਤਿੰਨ ਦਾ ਹੋ ਗਿਆ, ਕਿਉਂਕਿ ਲੈ ਹਨੇਰੀ ਆ ਗਈ, ਲਾਈਟ ਲੂਟ ਜਾ ਵੜੀ, ਤੇ ਮੈਂ ਹੁਣ ਕੱਪੜੇ ਵਗੈਰਾ ਤੈਅ ਲਾ ਕੇ ਆਈ ਆ। ਤੇ ਹੁਣ ਜੇ ਕੋਈ ਮਾੜੀ ਮੋਟੀ ਹਨੇਰੀ ਹਟੇ ਤਾਂ ਕੋਈ ਕੰਮ ਧੰਦਾ ਕਰ ਲਈਏ ਹਨਾ, ਕਿਉਂਕਿ ਧੁੱਪ ਵੀ ਹੈ ਨੀ ਗੀ ਤੇ ਮਾੜੀ ਮੋਟੀ ਹਵਾ ਜੀ ਚੱਲੇ ਚੱਲ ਫਿਰ ਤਾਂ ਹੁੰਦਾ। ਇੱਕ ਤਾਂ ਰੇਤਾ ਬਹੁਤ ਜ਼ਿਆਦਾ ਆਪਣੇ ਜਿਹੜਾ ਪਸ਼ੂਆਂ ਥੱਲੇ ਸਿੱਟਿਆ ਉਹੀ ਗਾਂਹ ਜਾਈ ਜਾਂਦਾ ਉੱਡ ਉੱਡ ਕੇ। ਤੇ ਚਲੋ ਮਾੜੇ ਮੋਟੀ ਖੜੂਗੀ ਹਨੇਰੀ, ਫਿਰ ਕੰਮ ਧੰਦੇ ਕਰਦੇ ਆ ਸਟਾਰਟ। ਤੇ ਹਜੇ ਜਸ਼ਨ ਦੇ ਡੈਡੀ ਤੋਂ ਕੱਲ ਮਾੜਾ ਮੋਟਾ ਕੋਈ ਘਰ ਦਾ ਰਾਸ਼ਨ ਪਾਣੀ ਮੰਗਾਇਆ ਸੀ, ਉਹ ਉਵੇਂ ਜੋ ਕੱਲ ਸ਼ਾਮ ਨੂੰ ਲੈ ਕੇ ਆਇਆ ਜਦੋਂ ਦੁੱਧ ਪਾਉਣ ਗਏ ਆ। ਤੇ ਬਸ ਸਵੇਰੇ ਦਾ ਉਹਦਾ ਕੰਮ ਕਰਕੇ ਐ ਹੋ ਜਾਂਦਾ ਵੀ ਚਲੋ ਰੈਸਟ ਕਰ ਲਈਏ ਹਨਾ। ਤੋਂ ਜਦੋਂ ਵੀ ਦਸ ਦਸ ਗਿਆਰਾਂ ਵਜੇ ਤੋਂ ਬਾਅਦ ਤਾਂ ਇੰਨੀ ਜ਼ਿਆਦਾ ਧੁੱਪ ਚੜ੍ਹ ਜਾਂਦੀ ਹੈ ਜੀ, ਐ ਹੋ ਜਾਂਦਾ ਵੀ ਨਿਮੇੜ ਲਈਏ ਤੇ ਅੰਦਰ ਅੰਦਰ ਵੜ ਜਾਈਏ ਹਨਾ। ਇੰਨੀ ਜ਼ਿਆਦਾ ਧੁੱਪ, ਹਵਾ ਤੇਜ਼ ਹੈ ਜੀ, ਫੋਨ ਦੇਖੋ ਜਾਂਦਾ ਕਿਵੇਂ। ਤੇ ਉਹ ਗੱਟੇ 'ਚ ਪਿਆ ਹਜੇ ਰਾਸ਼ਨ, ਉਹ ਹੁਣ ਬਸ ਮਾੜੀ ਜਿਹੀ ਹਨੇਰੀ ਜਿਹੀ ਹਟ ਜਾਂਦੇ ਫਿਰ ਸਾਂਭਦੀ ਉਹਨਾਂ ਨੂੰ। ਤੇ ਜਿਹੜਾ ਡੱਬਿਆਂ 'ਚ ਪਾਉਣ ਵਾਲਾ ਹੋਇਆ ਡੱਬਿਆਂ 'ਚ ਪਾ ਦਾਂਗੇ, ਜਿਹੜਾ ਕੋਈ ਆਪਣਾ ਊਂ ਰੱਖਣ ਵਾਲਾ ਹੋਇਆ ਢੋਲੀਆਂ ਵਗੈਰਾ 'ਚ ਊਂ ਰੱਖ ਦਾਂਗੇ। ਤੇ ਲਓ ਜੀ, ਨੇਰ ਖਾਤਾ ਹੀ ਆਈ ਜਾਂਦਾ। ਮੀਂਹ ਪਾ ਦੇ ਰੱਬਾ, ਮੀਂਹ ਮੰਗਦੇ ਆ ਵੀ ਮੀਂਹ ਪਾ ਦੇ ਕੋਈ ਮਾੜਾ ਮੋਟਾ, ਚਾਰ ਦਿਨ ਮੌਸਮ ਠੰਡਾ ਹੋ ਜੇ ਹੋ ਜੇ। ਲਓ ਜੀ, ਨੇਰ ਖਾਨਾ ਹੀ ਹੈ। ਤੇ ਬਸ ਜੀ ਆਪਣੀ ਪਿੰਡ ਜਾਣ ਦੀ ਸਲਾਹ ਬਣੀ ਜਾਂਦੀ ਹੈ ਹਜੇ ਹੌਲੀ ਹੌਲੀ, ਆਦੇ ਹੁੰਦੇ ਚਾਰ ਪੰਜ ਦਿਨਾਂ 'ਚ ਹੀ ਬਣਦੀ ਹੈ। ਕੇਰਾਂ ਤਾਂ ਵੀ ਐਂ ਜੇ ਹੋ ਜਾਂਦਾ ਨਾ ਵੀ ਚਲੋ ਵਗ ਜਾਂਗੇ, ਜਾਣਾ ਹੀ ਹੈ ਵੀ ਜਾਵਾਂਗੇ ਤਾਂ ਸਹੀ। ਤੇ ਬਸ ਜਦੋਂ ਆਏ ਸਾਰੇ ਘਰ ਘਰ ਦੇ ਰਜਾਮੰਦੀ ਜੀ ਦੇ ਦੇਣ ਵੀ ਜਾ ਵੜੋ ਜਾ ਵੜੋ, ਫਿਰ ਥੋੜਾ ਸੌਖਾ ਹੋ ਜਾਂਦਾ ਜਾਣਾ ਵੀ ਹਨਾ, ਵੀ ਭਾਈ ਜਾ ਵੜੋ, ਚਲੋ ਜਾਣਾ ਹੀ ਹੈ। ਤੇ ਚਲੋ ਕੋਈ ਨਹੀਂ, ਹੌਲੀ ਹੌਲੀ ਚਾਰ ਪੰਜ ਦਿਨਾਂ 'ਚ ਸਲਾਹ ਬਣਦੀ ਹੁੰਦੀ ਹੈ ਜੀ ਆਪਣੀ, ਚਾਰ ਪੰਜ ਦਿਨਾਂ 'ਚ ਬਸ ਫਿਰ ਜਾ ਵੜਾਂਗੇ। ਤੇ ਬਸ ਜੀ ਫੇਰ ਕਹਿੰਦੇ ਚਾਰ ਪੰਜ ਦਿਨ ਨੂੰ ਜਾ ਕੇ ਫਿਰ ਕੋਈ ਲਾ ਆਵਾਂਗੇ, ਹਫਤਾ ਹਫਤਾ ਖੰਡ, ਫਿਰ ਕੋਈ ਝੋਨਾ ਝਾਨਾ ਲਾਉਣ ਲੱਗ ਜਾਣਗੇ ਆਪਣੇ। ਹਜੇ ਤਾਂ ਨਹੀਂ, ਆਪਣੇ ਪੰਦਰਾਂ ਤਰੀਕ ਤੋਂ ਬਾਅਦ ਲੱਗਣਗੇ ਸ਼ਾਇਦ ਝੋਨਾ ਲਾਉਣ। ਹਾਏ ਹਾਏ, ਦੇਖੋ ਜੀ ਹਵਾ ਇੰਨੀ ਜ਼ਿਆਦਾ ਹਨੇਰੀ ਆ। ਚਲੋ ਜੀ ਫਿਰ ਹੋਰ ਕੰਮ ਧੰਦੇ ਕਰਦੇ ਆ ਆਪਾਂ ਸ਼ੇਅਰ। ਲਓ ਜੀ ਮੰਮੀ,
ਸਹੀ ਗੱਲ ਜੀ ਸਾਰਿਆਂ ਦੀ ਹਨੇਰੀ ਚੱਲੀ ਜਾਂਦੀ ਹੈ, ਕੋਈ ਮੀਂਹ ਮੂੰਹ ਪਵਾ ਲਓ ਫਿਰ ਸੁੱਖ ਵਾਲੇ।
ਹੋਰ ਕੋਈ ਕੋਈ ਮੀਂਹ ਪਵਾ ਲਓ,
ਸਾਡੇ ਕੰਨੇ ਵੀ ਮੀਂਹ ਘੱਲ ਦਿਓ।
ਹੋਰ ਕੀ ਹੈ, ਬੁਰਾ ਹਾਲ ਕਰ ਰੱਖਿਆ ਹਨੇਰੀ ਨੇ ਜੀ।
ਰੇਤਾ ਹੀ ਰੇਤਾ ਸੁੱਟੀ ਜਾਂਦਾ।
ਰੇਤੇ ਹੀ ਰੇਤਾ ਜਾ ਵੜਿਆ ਗਾਂਹ ਕਮਰਿਆਂ ਤਿੱਕਰ, ਗੈਲਰੀ ਸਾਰੀ ਭਰ ਗਈ ਰੇਤੇ ਨਾਲ।
ਹਵਾ ਤਾਂ ਠੰਡੀ ਆਉਂਦੀ ਹੈ, ਪਤਾ ਨਹੀਂ ਤਾਂ ਪਿੱਛੇ ਪਾਇਆ।
ਹਾਂ ਹੀ ਹੋਊਗਾ, ਹਵਾ ਤਾਂ ਠੰਡੀ ਠੰਡੀ ਹੈ, ਗਰਮੀ ਤਾਂ ਹੈ ਹੀ ਨਹੀਂ ਹੁਣ ਦੋ ਤਿੰਨ ਦਿਨਾਂ ਦੀ, ਇੰਨੀ ਖਾਸ ਗਰਮੀ ਹੈ ਨਹੀਂ
ਹਾਂ, ਦੋ ਤਿੰਨ ਦਿਨ ਪਹਿਲਾਂ ਵਾਹਲੀ ਸੁੱਟੀ।
ਪਹਿਲਾਂ ਵਾਲੀ। ਹੁਣ ਤਾਂ ਤਿੰਨ ਦਿਨ ਹੋ ਗਏ ਜੋ ਇੰਨੀ ਗਰਮੀ ਹੈ ਹੀ ਨਹੀਂ। ਬਸ ਹੁਣ ਤਾਂ ਮੀਂਹ ਪਾ ਦੇ ਫਿਰ ਠੀਕ ਆ।
ਇਹ ਪਾਉਣ ਲੱਗ ਗਿਆ ਫਿਰ ਹਟਣਾ ਨੀ।
ਨਹੀਂ ਉਹ ਕਹੀ ਜਾਂਦੇ ਐਤਕੀ ਮੀਂਹ ਬਹੁਤ ਪੈਣਗੇ।
ਹੁਣ ਭਾਵੇਂ ਪਾਊਗਾ।
ਹੂੰ ਲਓ ਜੀ ਆਪਣੀ ਮੂੰਗੀ ਦੇਖੋ ਵਧੀਆ ਖੜੀ ਹੈ ਨਾ। ਤੇ ਹੁਣ ਦੇਖੋ ਨੇਰੀ ਉਹ ਪਰੇ। ਜਸ਼ਨਾ ਆਪਣਾ ਡੈਡੀ ਕੋਲੇ, ਡੈਡੀ ਮੱਕੀ ਨੂੰ ਮੱਕੀ 'ਚ ਛੱਡੀ ਸੀਗੀ ਮੋਟਰ, ਤੇ ਹੁਣ ਤਾਂ ਸੂਰਜ ਹੀ ਹੈ ਨੀਗਾ, ਸੋਲਰ ਆ ਨਾ ਆਪਣੀ, ਸੂਰਜ ਤੇ ਚੱਲਦੀ ਆ। ਜਿੰਨੀ ਜ਼ਿਆਦਾ ਧੁੱਪ ਹੋਊਗੀ ਉਨੀ ਜ਼ਿਆਦਾ ਪਾਣੀ ਕੱਢਦੀ ਆ ਮੋਟਰ। ਤੇ ਜਸ਼ਨ ਦੇ ਡੈਡੀ ਜਾਂਦੇ ਆ ਹੁਣ ਹਰਾ ਚਾਰਾ ਲੈ ਕੇ ਆਉਣਗੇ। ਲਓ ਜੀ ਆਪਾਂ ਖੋਲ ਲਈ ਆਪਣੀ ਪਟਾਰੀ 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 ਕਰਦਾ ਹੈ ਨੀ। ਮੈਂ ਲਸਣ ਗੰਢਾ ਦਾ ਛਿੱਲਿਆ ਸੀ ਇੱਥੇ ਬਾਹਰ ਹੋ ਗਏ। ਲਓ ਜੀ ਮੈਂ ਲਸਣ ਗੰਢਾ ਛਿੱਲ ਕੇ ਰੱਖਤਾ ਇੰਨੇ, ਮੈਂ ਕਿਹਾ ਹਵਾ ਚੱਲੀ ਜਾਂਦੀ, ਫਿਰ ਲਾਈਟ ਤਾਂ ਹੈ ਨਹੀਂ ਗੀ, ਜੱਗ ਜੀ ਤਾਂ ਆਉਂਦੀ ਨੀ ਗੀ। ਫਿਰ ਮੈਂ ਤਾਂ ਕਰਕੇ ਮੈਂ ਕੋਈ ਕੰਮ ਕਰ ਲਈਏ। ਤੇ ਆਪਾਂ ਖੋਲ ਲਈ ਆਪਣੀ ਰਾਸ਼ਨ ਵਾਲੀ ਪਟਾਰੀ, ਤੇ ਇੱਥੇ ਜੀ ਬਿਲਕੁਲ ਵੀ ਰੇਤਾ ਨਹੀਂ ਆਉਂਦਾ ਰਸੋਈ ਦੇ ਵਿੱਚ, ਚੌਂਤਰਾ ਵੀ ਵਧੀਆ ਪਿਆ। ਲਓ ਜੀ ਘਿਓ ਲਿਆਂਦਾ, ਇਹਦੇ ਨਾਲ ਨਾ ਆਪਾਂ ਰੋਟੀਆਂ ਚੋਪੜਦੇ ਹੁੰਦੇ ਆਗੇ, ਹੋਰ ਆਪਾਂ ਇਹਦਾ ਕੁਛ ਨਹੀਂ ਕਰਦੇ, ਨਾ ਕੋਈ ਸਬਜ਼ੀ ਦਾ ਤੜਕਾ ਲਾਈਏ ਨਾ ਹੋਰ। ਦੋ ਪੈਕਟ ਤਾਂ ਲਿਆਂਦੇ ਆ ਜੀ ਆਪਣੇ ਘਰ ਵਾਸਤੇ ਇਸ ਘਿਓ ਦੇ, ਤੇ ਦੋ ਲਿਆਂਦੇ ਆ ਝੋਟੀ ਨੂੰ ਪਾਉਣੇ ਆ, ਚਾਰ ਪੈਕਟ ਲਿਆਂਦੇ ਆ ਝੋਟੀ ਨੂੰ ਪਾਵਾਂਗੇ। ਤੇਲ ਵੀ ਪਾਤਾ ਉਹਨੂੰ ਦੋ ਲੀਟਰ, ਤੇ ਦੋ ਲੀਟਰ ਹੀ ਪਾਵਾਂਗੇ ਆਪਾਂ ਘਿਓ। ਤੇ ਇੱਕ ਲਿਆਂਦਾ ਜੀ ਆ ਆਮਲਾ ਤੇਲ। ਆਪਣੇ ਤਾਂ ਜੀ ਆਦੇ ਹੁੰਦੇ ਆ ਛੋਟੇ ਜ਼ਿਮੀਂਦਾਰਾਂ ਦੇ ਇਹੀ ਨਹੀਂ ਲੋਟ ਆਉਂਦਾ। ਇੱਕ ਅਸੀਂ ਆਹ ਲੱਸੀ ਚ ਪਾਉਣੇ ਹੁੰਦੇ ਆ ਜੀ ਕਾਲੀਆਂ ਮਿਰਚਾਂ, ਇਹ ਕੱਲਾ ਕਾਲੀਆਂ ਮਿਰਚਾਂ ਦਾ ਪਾਊਡਰ ਬਣਿਆ ਹੋਇਆ, ਤੇ ਇਹਦੇ ਚ ਅਸੀਂ ਆਪਾਂ ਸਾਦ ਜਿਹੜਾ ਦੂਜਾ ਨਮਕ ਹੁੰਦਾ ਆਪਣਾ ਚਿੱਟਾ ਸਾਦਾ ਨਮਕ, ਉਹ ਮਿਕਸ ਕਰ ਲੈਂਦੇ ਆ। ਐਡੀ ਸਵਾਦ ਲੱਸੀ ਬਣਦੀ ਆ ਤੇ ਨਾਲ ਰੋਟੀ ਖਾਣ ਸਾਰ ਡਕਾਰ ਆ ਜਾਂਦਾ। ਲਓ ਜੀ ਜਸ਼ਨ ਦੇ ਰੈਡੀ ਲਿਆਏ ਨਿਰਮਾ ਸਾਬਣ ਨਿੰਬੂ ਵਾਲੀ, ਤੇ ਭਾਂਡਿਆਂ ਵਾਲੀਆਂ ਸਾਬਣਾਂ ਵੀਲ, ਇਹ ਬਹੁਤ ਵਧੀਆ ਹੁੰਦੀ ਹੈ ਜੀ ਵੀਲ। ਤੇ ਡੱਬੀਆਂ, ਵੈਸੇ ਡੱਬੀਆਂ ਤਾਂ ਪਏ ਆ ਤਿੰਨ ਤਿੰਨ ਪੈ ਮਤਲਬ ਦਰਜਨਾਂ ਪਈਆਂ। ਤੇ ਬਾਕੀ ਜੀ ਆਹ ਨੂਣ ਮਿਰਚ ਇਹਦੇ ਬਿਨਾਂ ਜਮੇ ਨਹੀਂ ਸਰਦਾ। ਤੇ ਜੀਰਾ ਲਿਆਂਦਾ ਜੀ ਖੁੱਲਾ, ਜੀਰਾ ਖੁੱਲਾ ਜ਼ਿਆਦਾ ਆ ਜਾਂਦਾ ਜੀ, ਪੈਕਟਾਂ 'ਚ ਲਿਆ ਕੇ ਉਹ ਘੱਟ ਆਉਂਦਾ। ਨੂਣ ਮਿਰਚ ਮਸਾਲਾ ਤੇ ਇੱਕ ਆਹ ਨਿਰਮਾ ਹੈ ਤੇ ਇੱਕ ਹੈ ਜੀ ਸਰਫ। ਇਹ ਬਹੁਤ ਵਧੀਆ ਸਰਫ ਹੁੰਦੀ ਹੈ। ਅਸੀਂ ਅਸੀਂ ਜਾਂ ਤਾਂ ਉਹ ਵਰਤਦੇ ਹੁੰਦੇ ਹਾਂ, ਬੀਲ ਹੁੰਦੀ ਹੈ ਜਿਹੜੀ, ਤੇ ਜਾਂ ਅਸੀਂ ਆਹ ਵਰਤਦੇ ਹੁੰਦੇ ਹਾਂ ਸਰਫ ਐਕਸਲ, ਇਹ ਵੀ ਬਹੁਤ ਬਹੁਤ ਵਧੀਆ ਹੁੰਦੀ ਹੈ। ਇਹ ਨੀਲੇ ਜਿਹੇ ਕਲਰ ਦੀ ਨਿਕਲਦੀ ਆ। ਤੇ ਜਸ਼ਨ ਦੇ ਡੈਡੀ ਸਹੀ ਆ ਸੀ, ਕਹਿੰਦੇ ਮੈਂ ਕੁਛ ਨਾ ਕੁਛ ਭੁੱਲ ਕੇ ਆਊਂ। ਦੱਸੋ ਕੀ ਭੁੱਲਿਆ, ਕੀ ਹੈ ਨਹੀਂ ਹੈ ਯਾਦ ਨਹੀਂ? ਇਹ ਚ ਕੀ ਕੀ ਸਮਾਨ ਹੈ
ਨੂਨ ਨੂਨ ਰਹਿ ਗਿਆ।
ਭੁੱਲਿਆ ਨਾ ਪਤਾ ਕਿ ਕਹਿੰਦੇ ਸੀ ਅਸੀਂ, ਕਹਿੰਦੇ ਮੈਂ ਨਾਲੇ ਮੈਂ ਲਿਖ ਕੇ ਦਿੱਤਾ ਪਰਚੀ ਦਾ ਸਾਰਾ ਸਮਾਨ, ਸਮਾਨ ਵਾਲਾ ਕੁਝ ਹੋਰ ਵੀ ਹੈ ਨਹੀਂ ਮੈਨੂੰ ਲੱਗਦਾ
ਹੋਰ ਕੀ ਹੈ?
ਹੈ। ਪਰਚੀ ਤੇ ਸਮਾਨ ਮੈਨੂੰ ਲੱਗਦਾ ਮੈਂ ਕਈ ਲਿਖੇ ਸੀਗੇ। ਹੂੰ
ਆਹੀ ਸੀ।
ਆਈ ਸੀ। ਨੂਣ ਹੈ ਨਹੀਂਗਾ, ਉਹਦਾ ਨੂਣ ਦੀਆਂ ਥੈਲੀਆਂ, ਇੱਕ ਥੈਲੀ ਤਾਂ ਪਈ ਆ ਹਜੇ, ਇੱਕ ਪਰਸੋਂ ਚੌਥੀ ਲਾਈ ਆ, ਚਲ ਫੇਰ ਆ ਜਾਊਗਾ ਤਾਂ। ਬਾਕੀ ਜੇ ਇੰਨਾ ਕੁ ਸਮਾਨ ਹੀ ਮੰਗਵਾਉਣ ਵਾਲਾ ਸੀਗਾ, ਜ਼ਿਆਦਾ ਨਹੀਂ, ਆਪਣੇ ਸਾਰਾ ਬਾਕੀ ਸਮਾਨ ਪਿਆ, ਤੇਲ ਵੀ, ਤੇਲ ਤੂਲ ਠੀਕ ਹੈ, ਖੰਡ ਦਾ ਗੱਟਾ ਲਿਆਂਦਾ ਸੀ, ਗੁੜ ਸਭ ਕੁਝ ਪਿਆ, ਚਾਹ ਪੱਤੀ ਵੀ ਲਿਆਂਦੀ ਸੀਗੀ, ਉਹ ਵੀ ਵਾਧੂ ਪਈ ਆ। ਤੇ ਬਸ ਆ ਇੰਨਾ ਕੁ ਸਮਾਨ ਮੁੱਕਿਆ ਸੀਗਾ ਜੀ। ਇਹ ਥੋੜਾ ਜਿਹਾ ਲੱਗਦਾ ਹੀ ਵਾਲੇ ਬਾਹਲਾ, ਪਤਾ ਨਹੀਂ ਕੀ ਗੱਲ ਹੈਗੀ। ਤੇ ਬਾਕੀ ਜੀ ਆਪਣੇ ਆਦੇ ਹੁੰਦੇ ਛੋਟੇ ਜ਼ਿਮੀਂਦਾਰਾਂ ਦੇ ਤਾਂ ਬਸ ਆਹ ਨੂਣ ਮਿਰਚੀ ਮਸਾਲਾ ਲੋਟ ਆਉਂਦਾ ਗਾ ਹਨਾ, ਹੋਰ ਤਾਂ ਕਬੀਲਦਾਰੀ ਹਿਸਾਬ 'ਚ ਹੀ ਨਹੀਂ ਆਉਂਦੀ ਜੀ, ਪਤਾ ਨਹੀਂ ਕੀ ਹੋ ਜਾਂਦਾ ਨਾ ਆਦੇ ਹੁੰਦੇ ਨਾ ਆਪਾਂ ਉੱਧਰ ਦੇ ਨਾ ਉੱਧਰ ਦੇ। ਚਲੋ ਜੀ ਆਏ ਆ ਵੀ ਇੰਨਾ ਵੀ ਵਾਹਿਗੁਰੂ ਦਾ ਸ਼ੁਕਰ ਆ ਵੀ ਘਰ ਦਾ ਤੋਰੀਆ ਵਧੀਆ ਤੁਰੀ ਜਾਂਦਾ ਹਨਾ, ਵਧੀਆ ਆਪਦੀ ਆਦੇ ਹੁੰਦੇ ਆ ਵੀ ਚੰਗੀ ਰੋਟੀ ਖਾ ਕੇ ਪੈਂਦੇ ਆ, ਹੋਰ ਕੀ ਚਾਹੀਦਾ ਹੈਗਾ। ਤੇ ਵਾਹਿਗੁਰੂ ਆਦੇ ਹੁੰਦੇ ਆ ਬੰਦੀ ਸੁੱਖ ਰੱਖੇ, ਹੋਰ ਆ ਕੁਛ ਨਹੀਂ ਚਾਹੀਦਾ ਹੁੰਦਾ। ਤੇ ਬਸ ਜੀ ਹੁਣ ਇਹਨਾਂ ਦੀ ਆਹ ਤਾਂ ਮੈਂ ਪਾ ਦੂੰਗੀ ਡੱਬਿਆਂ ਦੇ ਵਿੱਚ, ਠੀਕ ਆ। ਤੇ ਆਹ ਵੀ ਇਹ ਆਪਾਂ ਡੱਬੀ ਐਵੇਂ ਜੁਕਰੀ ਰੱਖ ਦਾਂਗੇ। ਤੇ ਆਹ ਵਾਲਾ ਸਮਾਨ, ਆਹ ਪੈਕਟ ਆ ਜਿਹੜੇ, ਇਹ ਇੱਕ ਮੈਂ ਪਾ ਦੂੰਗੀ ਢੋਲੀ ਦੇ ਵਿੱਚ, ਦੂਜੇ ਤਿੰਨ ਸਾਹਮਣੇ ਉਹ ਫਰਿੱਜ ਦੇ ਵਿੱਚ। ਤੇ ਆਹ ਪੈਕਟ ਇੱਕ ਆਪਣਾ ਪੈ ਜੂਗਾ ਆਪਣੀ ਸਰਫ ਵਾਲੇ ਡੱਬੇ 'ਚ, ਤੇ ਇੱਕ ਮੈਂ ਐਵੇਂ ਰੱਖ ਦੂੰਗੀ। ਤੇ ਆਹ ਆਹ ਵਾਲੀਆਂ ਚੀਜ਼ਾਂ ਇਹ ਆਪਾਂ ਸਾਂਭ ਕੇ ਆਉਣੇ ਆ, ਆਪਣੇ ਢੋਲੀ ਲੱਗੀ ਆ ਉਹਦੇ ਵਿੱਚ ਸਾਬਣਾ ਸੁਬਣਾ ਸਾਂਭ ਦਿੰਦੇ ਆ। ਚਲੋ ਜੀ ਸਾਂਭ ਅੱਗੇ ਇੰਨਾ ਕੁ ਸਮਾਨ, ਫਿਰ ਹੋਰ ਕੰਮ ਧੰਦੇ ਫਿਰ ਮਿਲਦੇ ਆ। ਲਓ ਜੀ ਇੰਨਾ ਜ਼ਿਆਦਾ ਕੂੜਾ ਹੈ ਤੇ ਕੋਈ ਹਿਸਾਬ 'ਚ ਨਹੀਂ ਆ ਰਿਹਾ। ਉਧਰੋਂ ਹਵਾ ਚੱਲੀ ਜਾਂਦੀ ਹੈ ਵੀ ਕਿੱਥੇ ਇਕੱਠਾ ਕਰੀਏ, ਜਿੱਥੇ ਇਕੱਠਾ ਹੋ ਗਿਆ ਬਸ ਕਰ ਦਾਂਗੇ। ਹਜੇ ਭੈਣਾਂ ਆਖ ਦਿੰਦੀਆਂ ਦੀਦੀ ਗਾਂਹ ਨੂੰ ਨਾ ਕੂੜਾ ਲੈ ਕੇ ਜਾਇਆ ਕਰੋ। ਭੈਣਾਂ ਮੇਰੇ ਜਿੱਥੇ ਇਕੱਠਾ ਹੁੰਦਾ ਉੱਥੇ ਹੀ ਕਰਨਾ ਪੈਂਦਾ, ਤੁਹਾਨੂੰ ਪਤਾ। ਜੇ ਹੁਣ ਉੱਧਰ ਲੈ ਕੇ ਉੱਧਰ ਹਵਾ ਉੱਧਰਲੀ ਆਉਂਦਾ ਇੱਧਰ ਨੂੰ, ਫਿਰ ਜਿੱਧਰ ਨੂੰ ਆਉਂਦਾ ਉੱਧਰ ਹੀ ਇਕੱਠਾ ਕਰਨਾ ਪੈਂਦਾ ਹੈ ਨਾ। ਤੇ ਬਸ ਜਿੱਥੇ ਇਕੱਠਾ ਹੋ ਗਿਆ ਢੇਰੀ ਲਾ ਕੇ ਚੱਕ ਦਾਂਗੇ। ਤੇ ਲਾਈਟ ਆ ਗਈ ਹੁਣ, ਮੈਂ ਛੱਡ ਰੱਖੀ ਸੀ ਬਹਾ, ਫੋਨ ਚਾਰਜ ਲਾਉਣਾ ਸੀਗਾ ਆਪਣਾ। ਤੇ ਬਾਕੀ ਜਸ਼ਨ ਦੇ ਡੈਡੀ ਵੀ ਹਰਾ ਲੈਣ ਗਏ, ਹਰਾ ਕੁਤਰਨਗੇ। ਉਹ ਦੇਖੋ ਉੱਥੇ ਰਹਿੰਦੀ ਹੈ ਜਾਮਣ ਤੇ ਕੋਲ, ਦੇਖੋ ਇੰਨੇ ਜਾਮਣਾ ਸਿੱਟੀਆਂ ਇਹਨੇ ਖਾ ਖਾ ਕੇ, ਇਹਨੂੰ ਮੌਜ ਬਣੀ ਆ, ਆਪਾਂ ਨੂੰ ਭਲਾ ਥਿਆਉਣ ਨਾ ਥਿਆਉਣ ਕਿ ਨਹੀਂ ਮੰਮੀ?
ਹੋਰ ਤਿੰਨ ਚਾਰ ਦਿਨ ਹੋ ਗਏ ਹੁਣ ਜਾਮਣ ਤੇ ਹੀ ਰਹਿੰਦੀ ਹੈ। ਹੂੰ ਲੋ ਜੀ, ਬਸ ਆਹ ਕਰਦੀ ਆ ਆਪਾਂ ਇਕੱਠਾ, ਫਿਰ ਭਾਂਡੇ ਢੀਂਡੇ ਚੱਕਦੇ ਆ ਕਿ ਟਾਈਮ ਸਵਾ ਕੁ ਚਾਰ ਦਾ ਹੋ ਗਿਆ। ਲੋ ਜੀ, ਟਾਈਮ ਹੋ ਗਿਆ ਭਾਈ ਪੌਣੇ ਪੰਜ ਦਾ ਤੇ ਨੀਰਾ ਚਾਰਾ ਪੈ ਰਿਹਾ। ਮੰਮੀ ਨੇ ਸੰਨੀ ਰਲਾਤੀ ਸੀ ਪਹਿਲਾਂ ਤੇ ਜਸ਼ਨ ਦੇ ਡੈਡੀ ਨੇ ਹੁਣ ਹਰਾ ਕੁਤਰ ਕੇ ਸਿੱਟ ਰਹੇ ਆ। ਤੇ ਪਸ਼ੂਆਂ ਨੂੰ ਦੇਖ ਕੇ ਨਾ ਪੂਰੀ ਅੱਚ ਵੀ ਹੋਈ ਪਈ ਆ। ਹੁਣ ਤਾਂ ਆਏ ਆ ਜੀ ਅੰਦਰ ਖੜੇ ਆ ਵਿਚਾਰੇ, ਹਵਾ ਚੱਲੀ ਜਾਂਦੀ ਹੈ। ਅੱਜ ਤਾਂ ਵਧੀਆ ਕੋਈ ਧੁੱਪ ਇੰਨੀ ਫੀਲ ਨਹੀਂ ਹੁੰਦੀ ਗੀ, ਵਧੀਆ ਬਾਹਰ ਬੰਨੇ ਜਾਣਗੇ ਤੇ ਟਾਈਮ ਨਾਲ ਖਾ ਲੈਣ ਖਾ ਲੈਣਗੇ। ਅੱਜ ਜੀ ਪੱਖੇ ਦੇ ਪਤਾ ਕੀ ਹੋ ਗਿਆ, ਨੁਕਸਾਨ ਹੋ ਗਿਆ ਅੱਜ ਇੱਕ। ਪੱਖਾ ਮਤਲਬ ਵੀ ਚੱਲੀ ਜਾਂਦਾ ਸੀਗਾ, ਜਦੋਂ ਹਨੇਰੀ ਹਨੇਰੀ ਆ ਗਈ ਤੇ ਪੱਖਾ ਹੱਲ ਗਿਆ। ਇਹਦੇ ਵਿੱਚੋਂ ਨਾ ਕੋਈ ਇਹਦੇ ਵਿੱਚ ਲਾਏ ਸੀਗੇ ਵੀ ਕੋਈ ਫਾਨਾ ਜਾਂ ਉਹ ਨਿਕਲ ਗਿਆ ਤੇ ਹਵਾ ਨਾਲ ਤੇ ਗਾਡਰ ਦੇ ਨਾਲ ਵੱਜਿਆ ਤੇ ਪੱਖੇ ਦਾ ਫਰ ਵਿੰਗਾ ਹੋ ਗਿਆ। ਨੁਕਸਾਨ ਵੀ ਹੋ ਜਾਂਦਾ ਹੁੰਦਾ ਕਦੇ ਕਦੇ, ਹਨਾ। ਚਲੋ ਹੁਣ ਜਸ਼ਨ ਦੇ ਡੈਡੀ ਕਹਿੰਦੇ ਸੀ ਇਹ ਫਰ ਹੁਣ ਲੋਟ ਨਹੀਂ ਆਉਣੇ ਆਦੇ, ਫਿਰ ਇਹ ਸਹੀ ਨਹੀਂ ਚੱਲਣਾ, ਟੇਢਾ ਮੇਢਾ ਹੀ ਚੱਲੂਗਾ, ਐਂ ਖੜਕ ਐਂ ਹੁਲਾਰੇ ਜੇ ਖਾਊਗਾ। ਕਹਿੰਦੇ ਹੁਣ ਇਹਦੇ ਫਰ ਨਵੇਂ ਲਿਆਉਣੇ ਪੈਣਗੇ, ਹਨਾ, ਫਰ ਨਵੇਂ ਲਿਆਉਣੇ ਪੈਣਗੇ। ਲਓ ਜੀ ਲਾਡੋ, ਓ ਲਾਡੀ, ਲਾਡੀ ਕੰਨ ਖੜੇ ਕਰਦੀ ਆ, ਮੈਨੂੰ ਬੋਲ ਮਾਰਦੇ ਆ। ਲਾਡੀ, ਹਾਂ ਇਹਨੂੰ ਪਤਾ ਮੇਰਾ ਨਾਂ ਲਾਡੀ ਆ। ਹੋਰ ਲਓ ਜੀ, ਆਪਾਂ ਲਿਆਈਏ ਬਰੀਕ ਜੀਆਂ ਲੱਕੜਾਂ ਜੀਆਂ ਚੱਕ ਕੇ ਅੱਗ ਮਚਾਵਾਂ ਮੈਂ। ਭਾਂਡੇ ਹਜੇ ਮੈਂ ਮਾਂਜੇ ਨਹੀਂ, ਪਹਿਲਾਂ ਮੈਂ ਧਰਦੀ ਹਾਂ ਮੂੰਗੀ ਦੀ ਦਾਲ, ਭਾਂਡੇ ਮਾਂਜੂਗੀ ਮੈਂ ਬਾਅਦ 'ਚ, ਕਿਉਂਕਿ ਫਿਰ ਹੌਲੀ ਹੌਲੀ ਬਣੀ ਜਾਊਗੀ। ਭਾਂਡੇ ਭੁੰਡੇ ਤਾਂ ਆਪਾਂ ਸਭ ਦਾਲ ਬੰਦ ਕਰਦੇ ਫਿਰ ਚਲਾ ਲੈ, ਫਿਰ ਮਾਂਜ ਲਾਂਗੇ। ਜਸ਼ਨ ਦੇ ਡੈਡੀ ਗਾਲ ਦਿੰਦੇ ਸੀ ਮੇਰੇ ਸਾਲੇ ਦੀ ਵੀ ਵੀਡੀਓ ਬਣੀ ਜਾਂਦੀ ਹੈ, ਚੁੱਪ ਹੀ ਕਰ ਗਏ। ਇਹ ਤਾਂ ਆਖਦੇ ਸਾਡੀ ਆਦਤ ਹੈ, ਜੇ ਨਹੀਂ ਛੂਟਤੀ ਹਮਾਰੀ। ਹੂੰ ਚਲੋ ਜੀ, ਆਪਾਂ ਲਿਆਈਏ ਬਰੀਕ ਜੀਆਂ ਲੱਕੜਾਂ ਤੇ ਫਿਰ ਆਪਾਂ ਧਰ ਦਈਏ ਦਾਲ, ਫਿਰ ਚੱਕਾਂਗੇ ਭਾਂਡੇ। ਲਓ ਜੀ, ਆਪਾਂ ਬਣਾਉਣ ਲੱਗੇ ਦਾਲ। ਦਾਲ ਮੈਂ ਕੌਲੀ ਪਾਈ ਸੀ, ਦੋ ਵਾਰੀ ਧੋ ਲਈ ਸੀ ਤੇ ਫਿਰ ਪਾਣੀ ਪਾ ਕੇ ਰੱਖਤਾ, ਇਹ 'ਚ ਕਿੰਨੀ ਜ਼ਿਆਦਾ ਫੁੱਲ ਗਈ। ਤੇ ਆਪਾਂ ਬਣਾਉਣੇ ਹੁੰਦੇ ਜੀ ਕੱਲੀ ਮੂੰਗੀ, ਮਸਰੀ ਨਾਲ ਥੋੜਾ ਜਿਹਾ ਕਲਰ ਸੰਤਰੀ ਜਿਹਾ ਹੋ ਜਾਂਦਾ। ਜੇ ਆਪਾਂ ਕੱਲੀ ਮੂੰਗੀ ਬਣਾਈਏ ਤਾਂ ਬਹੁਤ ਸੋਹਣੇ ਕਲਰ ਦੀ ਬਣਦੀ, ਖੱਟੀ ਖੱਟੀ ਪੀਲੀ ਪੀਲੀ। ਲਓ ਜੀ, ਤੇ ਤੇਲ ਪਾਤਾ ਸੀ ਆਪਾਂ, ਹੁਣ ਪਾਤਾ ਜੀਰਾ। ਤੇਲ ਆਪਣਾ ਪੂਰਾ ਗਰਮ ਸੀ। ਤੇ ਜਿਹੜੀ ਮੂੰਗੀ ਦੀ ਦਾਲ ਹੁੰਦੀ ਹੈ ਜੀ, ਇਹ ਆਪਾਂ ਕੁੱਜੇ 'ਚ ਹੀ ਬਣਾਉਣੇ ਹੁੰਦੇ ਹਾਂ।
ਥੋੜੀ ਜਿਹੀ ਅੱਜ ਤਾਂ ਹਵਾ ਚੱਲ ਰਹੀ ਹੈ, ਤਾਂ ਕਰਕੇ ਮੈਂ ਨਾ ਅੱਜ ਭਾਂਡਿਆਂ ਤੋਂ ਪਹਿਲਾਂ ਹੀ ਧਰਤੀ। ਤੇ ਮੈਂ ਕਿਹਾ ਨਾਲੇ ਤਾਂ ਬਣਨ 'ਚ ਵੀ ਅੱਧਾ ਘੰਟਾ ਲੱਗ ਜੂਗਾ ਇਹਨੂੰ ਆਰਾਮ ਨਾਲ। ਤੇ ਭਾਂਡੇ ਤਾਂ ਮੈਂ ਕਿਹਾ ਚੱਲ ਮੈਂ ਇਹਦੇ ਬਣਦੇ ਕਰਦੇ ਫੇਰ ਹੀ ਮਾਂ ਚੱਕ ਦੂੰਗੀ। ਤੇ ਮਸਾਲਾ ਜੀ ਆਪਾਂ ਜੀਰਾ ਜੂਰਾ ਪਾ ਕੇ ਪਹਿਲਾਂ ਹੀ ਤੜਕਾ ਲਾ ਦਿੰਦੇ ਹੁੰਦੇ ਆ, ਕੋਈ ਪਹਿਲਾਂ ਬਾਅਦ ਚ ਲਾਉਂਦਾ ਹੁੰਦਾ। ਤੇ ਇਹ ਤਾਂ ਕਿਵੇਂ ਮਰਜ਼ੀ ਧਰ ਲੈ ਜੀ, ਕਈ ਜੋ ਕਿਵੇਂ ਕਈ ਪ੍ਰਕਾਰ ਨਾਲ ਟਿਕ ਜਾਂਦੀ ਹੈ ਦੋ ਤਿੰਨ ਤਰ੍ਹਾਂ। ਤੇ ਆਪਾਂ ਐਵੇਂ ਵੀ ਧਰਦੇ ਹੁੰਦੇ ਆ, ਜਿਵੇਂ ਆਪਾਂ ਸਬਜ਼ੀ ਨੂੰ ਤੜਕਾ ਲਾਉਣਾ ਉਵੇਂ ਲਾਉਣੇ ਹੁੰਦੇ ਇਹਨੂੰ। ਤੇ ਕਦੇ ਇਸ ਤਰ੍ਹਾਂ ਲਾ ਕੇ ਦੇਖਿਓ, ਬਹੁਤ ਵਧੀਆ ਬਣਦੀ। ਬਸ ਜੀ, ਹੁਣ ਆਪਾਂ ਪਾ ਦਈਏ ਪਾਣੀ। ਪਾਣੀ ਪਾ ਕੇ ਤੇ ਫਿਰ ਜਦੋਂ ਪਾਣੀ ਉਬਾਲਾ ਖਾ ਗਿਆ ਫਿਰ ਪਾ ਦਾਂਗੇ ਨੂਣ, ਫਿਰ ਆਪਾਂ ਭਾਂਡੇ ਚੱਕਾਂਗੇ। ਚੱਕੋ ਜੀ, ਧੁੱਪ ਵੀ ਬਹੁਤ ਹੈ। ਲਓ ਜੀ, ਅੱਜ ਜਸ਼ਨ ਨੂੰ ਮਿਲੋ ਆਪਣੇ ਨੂੰ। ਤੇ ਕਦੇ ਕਦਾਈ ਇਹ ਆਉਂਦਾ ਵੀਡੀਓ ਦੇ ਵਿੱਚ। ਹੁਣ ਵੀ ਵਾਲ ਵੂਲ ਵਾਹੀ ਜਾਂਦਾ ਸੀਗਾ ਤੇ ਮੈਂ ਮੈਂ ਕਿੱਧਰ ਜਾਣਾ, ਕਹਿੰਦਾ ਮੰਮੀ ਪਾਪੇ ਨਾਲ ਪਿੰਡ ਜਾ ਕੇ ਆਉਣਾ। ਡੈਡੀ ਮੁੱਕਾ ਬੰਨੀ ਜਾਂਦੇ ਆ ਤੇ ਜਾਂਦੇ ਆ ਦਾਦਾ ਪੋਤਾ। ਕੀ ਖਾ ਕੇ ਆਉਂਗਾ? ਅੱਜ ਦਾ ਰਿਜ਼ਲਟ ਆਇਆ ਜੀ, ਇਹਦੇ ਆਏ ਆ ਬਿਆਸੀ ਪਰਸੈਂਟ ਨੰਬਰ। ਤੇ ਜਿਹੜੇ ਟੈਸਟ ਜੇ ਹੋਏ ਸੀਗੇ ਇਹਨਾਂ ਦੇ ਹੁਣ ਦੋ ਤਿੰਨ ਮਹੀਨੇ, ਜਿਹੜਾ ਆਹ ਦੋ ਮਹੀਨੇ ਸਕੂਲ ਲੱਗਿਆ। ਤੇ ਲਓ ਜੀ, ਥੋੜੀ ਬਸ ਮੱਧਮ ਜੀ ਅੱਗ ਤੇ ਬਣਾਵਾਂਗੇ, ਬਾਹਲੀ ਤੇਜ਼ ਨਹੀਂ ਕਰਦੇ ਅੱਗ। ਲਓ ਜੀ, ਐਡਾ ਹੀ ਸੋਹਣਾ ਕਲਰ ਰਹੂਗਾ ਜਿਵੇਂ ਹੈਗਾ, ਬਹੁਤ ਵਧੀਆ ਲੱਗਦਾ ਇਹ ਜਿਹਾ ਕਲਰ, ਪੀਲਾ ਪੀਲਾ। ਲਓ ਜੀ, ਜਸ਼ਨ ਦੇ ਡੈਡੀ ਦੇ ਰਿਹਾ ਲੱਕੜਾਂ ਵੱਢ ਕੇ, ਮੈਂ ਲੈ ਕੇ ਜਾਂਦੀ ਹਾਂ ਬਸ। ਤੇ ਬਸ ਦਾਲ ਆਪਣੀ ਬਣਿਆ ਵਰਗੀ ਹੈ, ਜਾ ਕੇ ਦੁੱਧ ਬਾਅਦ ਜਿਹੜਾ ਦਿਨ ਵਾਲਾ ਬਸ ਉਹ ਸਾਂਭਾ ਸਫਾਈ ਕਰਦੀ ਹਾਂ, ਉਹ ਧਰਦੀ ਹਾਂ ਗਰਮ। ਤੇ ਦੋ ਦੋ ਕਰ ਲਈ ਜੀ ਕੰਮ, ਮੌਸਮ ਖਰਾਬ ਹੀ ਹੈ। ਤੇ ਇੱਧਰ ਤਾਂ ਐ ਹੋ ਗਿਆ ਕਾਲਾ ਰੱਬ ਜਮਾ, ਸੂਰਜ ਦੇਵਤਾ ਬੱਦਲਾਂ ਦੇ ਵਿੱਚ ਹੋ ਗਏ ਗਾਇਬ ਗਾਇਬ ਗਾਇਬ। ਤੇ ਦੇਖੋ ਮੀਂਹ ਆ ਜੇ ਤਾਂ ਵਧੀਆ, ਮੀਂਹ ਵਾਲਾ ਮੌਸਮ ਹੋ ਗਿਆ, ਬੱਦਲ ਪੂਰੇ ਭੱਜੇ ਜਾਂਦੇ ਆ। ਮਾ ਤੇ ਹਵਾ ਦੇਖੋ, ਹਵਾ ਬਹੁਤ ਜ਼ਿਆਦਾ ਸੋਹਣੀ, ਮੌਸਮ ਬਹੁਤ ਜ਼ਿਆਦਾ ਸੋਹਣਾ, ਠੰਡੀ ਠੰਡੀ ਹਵਾ ਚੱਲਦੀ ਵਧੀਆ। ਚਲੋ ਜੀ, ਆਪਾਂ ਲੈ ਜਾਈਏ ਲੱਕੜਾਂ ਤੇ ਦੁੱਧ ਬਾਅਦ ਸਾਹਮਣੇ ਜਾ ਕੇ। ਲਓ ਜੀ, ਆਪਾਂ ਲੱਗ ਗਏ ਆਟਾ ਗੁੰਨਣ ਤੇ ਦੁੱਧ ਬਾਅਦ ਰਿੜਕਣੀ ਚ ਸਾਂਭਤਾ ਆਪਾਂ, ਜਿਹੜੇ ਦਹੀਂ ਲੱਸੀ ਜਮਾਉਣੀ ਆ। ਤੇ ਦੂਜੇ ਚ ਮਿੱਠਾ ਪਾਤਾ ਮੈਂ, ਉਹ ਕੜੀ ਜਾਂਦਾ।
ਮੌਸਮ ਹੋਇਆ ਪਿਆ ਜੀ ਮੀਂਹ ਵਾਲਾ, ਸੋਹਣਾ ਹੋ ਗਿਆ ਮੌਸਮ, ਵਧੀਆ ਹਵਾ ਜੀ ਚੱਲੀ ਜਾਂਦੀ ਹੈ।
ਮੈਨੂੰ ਤਾਂ ਮੰਮੀ ਨਹੀਂ ਠੀਕ ਜਿਹਾ ਲੱਗਿਆ, ਦਿਨੇ ਪਾ ਜਾਂਦਾ, ਰਾਤ ਨੂੰ ਤੰਗ ਕਰ।
ਰਾਤ ਨੂੰ ਨੀਂਦ ਖਰਾਬ ਹੁੰਦੀ ਹੈ ਪੁੱਤ?
ਫਿਰ
ਉਹ ਜਿਹਾ ਹੁਣ ਤਾਂ ਛੁੱਟੀਆਂ ਹੀ ਐ, ਜੇ ਰਾਤ ਨੂੰ ਮੀਂਹ ਆ ਗਿਆ ਤਾਂ ਨੀਂਦ ਖਰਾਬ ਹੋਈ ਤਾਂ ਤੜਕੇ ਸੌਂ ਜੀ।
ਖਰਾਬ ਕਰਨੀ ਹੈ।
ਨੀਂਦ ਖਰਾਬ ਨਹੀਂ ਕਰਨੀ, ਇਹ ਕੀ ਗੱਲ ਹੋਈ? ਮੀਂਹ ਪਾ ਦੇ ਪੁੱਤ, ਮੀਂਹ ਪਾ ਦੇ ਚਾਰ ਦਿਨ, ਵਧੀਆ ਮੌਸਮ ਠੰਡਾ ਹੋ ਜੇ।
ਹੈਂ?
ਹੂੰ
ਮਾਮੇ ਕੇ ਕਿੱਦੇ ਆਵਾਂਗੇ ਮੰਮੀ?
ਬਸ ਜਾਵਾਂਗੇ ਇੱਕ ਅੱਧੇ ਦਿਨ ਤੱਕ, ਚੱਲਾਂਗੇ।
ਮੈਨੂੰ ਤਾਂ ਦੂਜੇ ਪਾਸੇ ਵੀ ਟਾਲ ਦੇਣੀ ਮੰਮੀ।
ਚੱਲਾਂਗੇ ਕੋਈ। ਤੇ ਇੱਕ ਜੀ ਭੈਣ ਸੀਗੀ ਮਨਪ੍ਰੀਤ, ਮਨਪ੍ਰੀਤ ਕੌਰ ਭੈਣ ਹੈਗੀ ਆ ਮਲੇਰਕੋਟਲੇ ਤੋਂ। ਤੇ ਉਹ ਭੈਣ ਦਾ ਕੱਲ੍ਹ ਕਮੈਂਟ ਆਇਆ, ਕਹਿੰਦੀ ਦੀਦੀ ਕਿ ਅਸੀਂ ਨਾ ਰੋ ਇੱਕ ਰੋਟੀ ਖਾਣਾ ਭੁੱਲ ਸਕਦੇ ਹਾਂ, ਕਹਿੰਦੀ ਪਰ ਤੁਹਾਡਾ ਬਲੌਗ ਦੇਖਣਾ ਨਹੀਂ ਭੁੱਲਦੇ। ਬਹੁਤ ਬਹੁਤ ਧੰਨਵਾਦ ਭੈਣ ਦਾ ਜੀ ਇੰਨਾ ਪਿਆਰ ਦੇਣ ਲਈ। ਤੇ ਵੀ ਹਨਾ ਮੈਂ ਸੋਚਿਆ ਨਹੀਂ ਸੀ ਕਦੇ ਵੀ ਮੈਨੂੰ ਤੁਹਾਡੇ ਸਾਰਿਆਂ ਭੈਣ ਭਰਾਵਾਂ ਤੋਂ ਇੰਨਾ ਜ਼ਿਆਦਾ ਸਾਨੂੰ ਸਾਡੀ ਫੈਮਿਲੀ ਨੂੰ ਪਿਆਰ ਮਿਲੂਗਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਸੀਗੇ ਜੀ ਭੈਣ ਅੰਮ੍ਰਿਤਪਾਲ ਕੌਰ ਤੇ ਇੱਕ ਭੈਣ ਸਵਰਨਜੀਤ, ਇੱਕ ਆਪਣੇ ਨਵੇਂ ਜੁੜਿਆ ਲਖਵੀਰ ਸਿੰਘ ਦੀ I D ਤੋਂ ਪਰਮਜੀਤ ਕੌਰ ਹੈ ਭੈਣ ਦਾ ਨਾਂ। ਤੇ ਇੱਕ ਹੈਗੀ ਆ ਜੀ ਸਨੇਹ, ਸਨੇਹ ਹੈ, ਸਨੇਹ ਨਾਂ ਹੈ, ਸਨੇਹ ਸ਼ਾਇਦ ਦੀਦੀ ਦਾ। ਤੇ ਇੱਕ ਜੀ ਹੈਗੇ ਨੇ ਹਰਦੀਪ, ਹਰਦੀਪ ਕੌਰ ਹੈ, ਇਹ ਮੁੰਬਈ ਤੋਂ ਨੇ। ਤੇ ਬਸ ਜਿੰਨੇ ਕੁ ਭੈਣਾਂ ਦੇ। ਇੱਕ ਸੀਗੇ ਜੀ ਹਰਜੀਤ ਕੌਰ ਧਾਲੀਵਾਲ, ਅਗਮ ਧਾਲੀਵਾਲ I D ਹੈ ਜਿਹੜੀ ਆਪਣੇ ਨਾਲ ਆਂਟੀ ਜੁੜੇ ਹੋਏ ਨੇ ਰਣਜੀਤ, ਤੇ ਉਹਨਾਂ ਦੀ ਫੈਮਿਲੀ ਚੋਂ ਨੇ ਹਰਜੀਤ ਭੈਣ। ਤੇ ਇਹਨਾਂ ਸਾਰਿਆਂ ਦਾ ਤੁਹਾਡਾ ਜੀ ਜਿੰਨਾ ਮੈਂ ਧੰਨਵਾਦ ਕਰਾਂ ਹਨਾ ਉਨਾ ਹੀ ਥੋੜ੍ਹਾ। ਤੇ ਆਪਣਾ ਆਪ ਦਾ ਸਪੋਰਟ ਪਿਆਰ ਐਵੇਂ ਹੀ ਬਣਾਈ ਰੱਖੋ। ਇੱਕ ਸੀਗਾ ਜੀ ਖੁਸ਼ਪ੍ਰੀਤ, ਉਹਨਾਂ ਦਾ ਕਮੈਂਟ ਵੀ ਆਇਆ ਸੀਗਾ। ਤੇ ਇੱਕ ਸੀ, ਕਈ ਵਾਰੀ ਧਿਆਨ 'ਚ ਨਹੀਂ ਆਉਂਦਾ ਆਪਣੇ ਨਾਂ ਹਨਾ, ਆਪਾਂ ਭੁੱਲ ਜਾਂਦੇ ਹਾਂ। ਇੱਕ ਸੀਗਾ ਕੋਮਲਪ੍ਰੀਤ। ਚਲੋ ਜੀ ਆਪਾਂ ਗੁੰਨ ਲਈਏ ਆਟਾ, ਫੇਰ ਮਿਲਦੇ ਹਾਂ, ਰੋਟੀ ਪਕਾ ਲਈਏ। ਲਓ ਜੀ ਮੰਮੀ ਪਿਆ ਰਹੇ ਪਸ਼ੂਆਂ ਨੂੰ ਪਾਣੀ। ਪਾਣੀ ਤਾਂ ਵੈਸੇ ਜਸ਼ਨ ਡੈਡੀ ਨੇ ਪਿਆ ਤਾ, ਆਹ ਦੋ ਰਹਿ ਗਈਆਂ ਨਿੱਕੀਆਂ। ਤੇ ਹੁਣ ਇਹ ਨਹਾ ਰਹੇ ਆ ਕਿਉਂਕਿ ਇਹਨਾਂ ਨੇ ਪਾ ਕੇ ਆਉਣਾ ਦੁੱਧ। ਕਿੰਨੀ ਕਾਲੀ ਫੋਟੋ ਆਉਂਦੀ, ਫੋਟੋ ਜਮਾ ਹੀ ਨਹੀਂ ਆਉਂਦੀ, ਪਤਾ ਨਹੀਂ ਇਹਨੂੰ ਕੀ ਹੋ ਜਾਂਦਾ ਕਦੇ ਕਦੇ ਫੋਨ ਨੂੰ। ਤੇ ਜਸ਼ਨਾ ਦਿਖਾਉਂਦੇ ਆ ਤੁਹਾਨੂੰ ਆਪਾਂ ਕਿਆ ਕਰ ਰਿਹਾ ਹੈ ਸਾਡਾ ਮੁੰਡਾ, ਕੰਮ ਬਹੁਤ ਕਰਦਾ।
ਹੱਥ ਬੰਨਦਾ ਮੇਰੇ ਮੂਹਰੇ, ਆਦਾ ਮੰਮੀ ਇੱਧਰ ਨਾ ਆਈ। ਮੰਮੀ ਨਹੀਂ ਨਹੀਂ ਆਦਾ, ਨਹੀਂ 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 ਕਿਉਂ? ਜੇ ਕੋਈ ਬਸ ਬੱਚਾ ਸਿਆਣਾ ਕੰਮ ਕਰਦਾ ਵਧੀਆ ਤਾਂ ਦਿਖਾਉਣਾ ਚਾਹੀਦਾ ਹੈ ਨਾ ਵੀ ਸਾਡਾ ਮੁੰਡਾ ਸਿਆਣਾ ਵੀ ਹੈ। ਕੀ ਕਰੇਗਾ ਪੁੱਤ ਇਹਨਾਂ ਦਾ ਪਹਿਲਾਂ ਤਾਂ ਐਂ ਦੱਸ।
ਕਹਿੰਦਾ ਵੀ ਕੱਢ ਲੂੰਗਾ
ਨਹੀਂ ਪੁੱਤ, ਕੱਚੀਆਂ ਦੇ ਵੀ ਨਹੀਂ ਨਿਕਲਦੇ,
ਪਸ਼ੂਆਂ ਨੂੰ।
ਪਸ਼ੂਆਂ ਨੂੰ ਪਾ ਦੇ। ਲਓ ਦਸਤਾਨੇ ਚੜਾ ਰੱਖਿਆ, ਪੂਰਾ ਫੋਰਮੈਨ ਬਣਿਆ ਬੈਠਾ। ਕਿੰਨੀਆਂ ਕੁ ਤੋੜ ਲੀਆਂ? ਇਹ ਲਓ ਜੀ ਭਿੰਡੀਆਂ ਤੋੜ ਰਿਹਾ। ਤੈਨੂੰ ਆਖਿਆ ਸੀ ਬੱਠਲ ਬੱਠਲ ਲਿਆ ਪੁੱਤ, ਬੱਠਲ।
ਚੈਂਪੀਅਨ। ਬਾਅਦ ਚ ਲੈ ਕੇ
ਚੰਗਾ ਠੀਕ ਆ, ਵੱਢ ਲਾ। ਕਰ ਦੇਣਾ ਕਾਹਦੇ ਨਾਲ ਵੱਢਦਾ, ਬਲੇਡ ਨਾਲ?
ਕਰ ਦਾਂਗੇ।
ਚੱਲ ਵੱਢ ਲਾ। ਹਾਂ ਤਾਂ ਇੰਨੀਆਂ ਕੱਚੀਆਂ ਨਹੀਂ, ਇਹ ਤਾਂ ਤੋੜਨ ਵਾਲੀਆਂ ਜਮਾਂ ਹੀ। ਉਹ ਪਰਲੀ ਸਾਈਡ ਦੇਖ ਕਿੰਨੀਆਂ ਪੱਕੀਆਂ, ਇਹ ਕੱਚੀਆਂ ਨਾ ਤੋੜ ਪੁੱਤ, ਇਹ ਤਾਂ ਤੋ ਧਰ ਲਾਂਗੇ। ਇਹ ਵੀ ਕੱਚੀ ਸੀ। ਹੋ ਨਹੀਂ ਪੱਕੀਆਂ ਵੱਡੀਆਂ ਵੱਡੀਆਂ, ਉੱਧਰ ਦੇਖ, ਉਹ ਖੱਟ ਹੋ ਉੱਥੇ ਹੋ ਸਾਰੀ ਲਾਈਨ ਪੱਕੀਆਂ ਦੀ, ਉਹ ਤੋੜਾ। ਇੱਧਰ ਨਾ ਆ ਤੂੰ, ਇਹ ਗੱਲ ਗਲਤ ਹੈ। ਇਹ ਕੋਈ ਨਹੀਂ ਕਿਹਾ, ਉਹ ਵੱਡੀਆਂ ਵੱਡੀਆਂ ਉਹ ਪਰਲੀਆਂ ਤੋੜ ਲਾ ਸਾਰੀਆਂ, ਤੈਨੂੰ ਵਾਧੂ ਆ ਉਹ, ਤੂੰ ਇੰਨੀਆਂ ਕੀ ਤੋੜੇਗਾ ਮੈਨੂੰ ਪਤਾ, ਫਿਰ ਤੂੰ ਘਰੇ ਆ ਜਾਏਗਾ। ਹਾਂ ਪਰਲੀ ਲੈਣ ਸਾਰੀ, ਚੱਲ ਤੂੰ ਤੋੜ ਲੈ, ਮੈਂ ਤਾਂ ਰੋਟੀ ਲੱਗਦੀ ਆ, ਆਟਾ ਮੈਂ ਗੁੰਨਿਆ ਹੀ, ਦੁੱਧ ਬਸ ਸਾਂਭਿਆ ਤੇ ਭਾਂਡੇ ਮਾਂਜ ਆਈ, ਪਤੀਲੀ ਧੋ ਆਈ, ਬਸ ਰੋਟੀ ਲੱਗਦੀ ਹੈ। ਬਸ ਹੁਣ ਨਹਾ ਲਈ ਤੂੰ ਚੰਗਾ। ਲਓ ਜੀ ਮੰਮੀ ਪਾ ਰਹੇ ਝੋਟੀਆਂ ਨੂੰ ਲੇਟੀ। ਹੁਣ ਤਾਂ ਮੰਮੀ ਥੋੜੀ ਜਿਹੀ ਰਹਿ ਗਈ ਉਹ ਦਵਾਈ ਹੈ ਨਾ।
ਮਤਲਬ ਇੱਕ ਅੱਧਾ ਢੱਕਣ ਹੀ ਆ। ਖਤਮ ਵਾਲੀ।
ਲਓ ਜੀ ਬਸ ਆਪਾਂ ਵੀ ਲੱਗਦੇ ਆ ਰੋਟੀ। ਪੂਰਾ ਮੌਸਮ ਆਇਆ ਹੋ ਗਿਆ ਜਿਵੇਂ ਮੀਂਹ ਹੁਣ ਵੀ ਆਇਆ, ਦੇਖੋ ਕਿਵੇਂ ਕਾਲਾ ਹੋਇਆ ਰੱਬ। ਬਸ ਹੁਣ ਲੱਗ ਜਾਂਗੇ ਰੋਟੀ ਤਾਂ ਆਪਾਂ ਪੰਦਰਾਂ ਮਿੰਟਾਂ 'ਚ ਬਣਾ ਲਾਂਗੇ। ਲਓ ਜੀ ਮੈਂ ਲੱਗ ਗਈ ਰੋਟੀਆਂ ਤੇ ਅੱਜ ਤਾਂ ਰੋਜ਼ ਨਾਲੋਂ ਬਹੁਤ ਜ਼ਿਆਦਾ ਸੁਣਿਆ, ਹਜੇ ਸੱਤ ਵੱਜਣ ਦੇ ਵਿੱਚ ਵੀ ਦਸ ਮਿੰਟ ਪਏ ਤੇ ਜਸ਼ਨ ਦੇ ਡੈਡੀ ਆ ਕੇ ਨਹਾ ਕੇ ਹੁਣ ਜਾਣਗੇ ਦੁੱਧ ਪਾਉਣ। ਜਸ਼ਨ ਆਪਣਾ ਅੱਜ ਸਾਰੀਆਂ ਭਿੰਡੀਆਂ ਤੋੜ ਕੇ ਰਹੂਗਾ।
ਹੂੰ।
ਕੱਚੀਆਂ ਤੇ ਲੱਗਿਆ ਮੈਂ ਦੱਸ ਕੇ ਆਈ ਫਿਰ ਮੈਂ, ਜਿਹੜੇ ਉਰਲੇ ਪਾਸੇ ਨੀ ਛੋਟੇ ਬੁੱਝੇ ਉਹਨਾਂ ਦੇ ਕੱਚੀਆਂ ਸੀਗੀਆਂ ਉੱਤੇ, ਜੇ ਉਹ ਤੋੜੀ ਜਾਂਦਾ ਸੀ, ਫਿਰ ਮੈਂ ਦੱਸ ਕੇ ਆਈ, ਮੈਂ ਕਿਹਾ ਪੁੱਤ ਇਹ ਕੱਚੀਆਂ, ਉਹ ਪੱਕੀਆਂ ਪਰਲੀ ਸਾਈਡ ਹੈ।
ਹੂੰ। ਕੀ ਕਰੂਗਾ ਨਾ?
ਪਸ਼ੂਆਂ ਨੂੰ ਪਾਊਗਾ।
ਅੱਛਾ।
ਵਧੀਆ ਸਮਾਂ ਦੀ ਖਰਾਬ ਹੀ ਹੋਈ ਜਾਂਦੀ ਹੈ ਕਿ ਨਹੀਂ?
ਹੂੰ।
ਮੌਸਮ ਵੀ ਉਹ ਹੈ ਵਧੀਆ ਸੋਹਣਾ, ਕਿਹੜਾ ਗਰਮੀ ਹੈ।
ਨਾਲੇ ਉਹਦਾ ਚਾਅ ਪੂਰਾ ਹੋ ਜਾਊਗਾ। ਕੱਲ ਵੀ ਆਖੀ ਜਾਂਦਾ ਸੀ, ਕੱਲ ਮੈਂ ਹਟਾਤਾ। ਕੱਲ ਮੈਂ ਕਿਹਾ ਗਰਮੀ ਸੀ, ਧੁੱਪ ਸੀ ਬਹੁਤ ਜ਼ਿਆਦਾ, ਅੱਜ ਠੀਕ। ਤੇ ਚਲੋ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਆਂ। ਤੇ ਬਾਕੀ ਸਾਰੀ YouTube family ਜੀ ਰੋਟੀ ਖਾ ਲਓ ਆ ਕੇ ਮੂੰਗੀ ਦੀ ਦਾਲ ਦੇ ਨਾਲ। ਤੇ ਰੋਟੀ ਆਪਣੀ ਚੁੱਲ੍ਹੇ ਦੀ ਰੋਟੀ ਜੀ ਬਹੁਤ ਸਵਾਦ ਹੁੰਦੀ ਹੈ। ਸਾਰੇ ਭੈਣ ਭਰਾ ਕਹਿੰਦੇ ਆ, ਕਹਿੰਦੇ ਚੁੱਲ੍ਹੇ ਤੇ ਦਾਲ ਸਬਜ਼ੀ ਬਣਾਈਏ, ਰੋਟੀ ਟੁੱਕ ਕਰੀਏ, ਬਹੁਤ ਜ਼ਿਆਦਾ ਵਧੀਆ ਹੁੰਦਾ। ਤੇ ਸਹੀ ਹੈ ਜੀ, ਵਧੀਆ ਹੁੰਦਾ। ਗੈਸ ਨਾਲੋਂ ਦੋ ਕਿਤੇ ਸੌ ਗੁਣਾ ਜ਼ਿਆਦਾ ਵਧੀਆ ਹੁੰਦੀ ਹੈ ਚੁੱਲ੍ਹੇ ਦੀ ਰੋਟੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਦਾ ਇੱਥੇ ਐਂਡ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਨਵੇਂ ਆ ਚੈਨਲ ਤੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।